ਪੰਜਾਬ ਯੂਨੀਵਰਸਿਟੀ, 10 ਨਵੰਬਰ 2025, ਦਿਨ ਸੋਮਵਾਰ, ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਕਾਲ ਕਿ ਯੂਨੀਵਰਸਿਟੀ ਪੂਰੀ ਤਰ੍ਹਾਂ ਬੰਦ। ਸਰਕਾਰ ਨੇ ਭੰਬਲ ਭੂਸਾ ਤਾਂ ਇਹ ਪਾਤਾ ਕਿ ਅਸੀਂ ਤਾਂ ਜੀ ਨੋਟੀਫਿਕੇਸ਼ਨ ਕਰਤਾ ਜੀ ਜਾਰੀ, ਅਸੀਂ ਤਾਂ ਜੀ ਪੁਰਾਣੀ ਸਥਿਤੀ ਬਹਾਲ ਕਰਤੀ ਜੀ, ਅਸੀਂ ਤਾਂ ਫਿਲਹਾਲ ਸੈਨੇਟ ਤੇ ਸਿੰਡੀਕੇਟ ਨੂੰ ਬਹਾਲ ਕਰਤਾ ਜੀ, ਅਗਲੀ ਤਰੀਕ ਕਦੇ ਦੇਖਾਂਗੇ ਜੀ, ਉਹ ਤਾਂ ਊਈਂ ਰਸਮੀ ਹੈ ਜੀ, ਬਸ ਇੱਕ ਫਾਰਮੈਲਿਟੀ ਹੈ ਜੀ, ਅਸਲ 'ਚ ਤਾਂ ਜੀ ਖਤਮ ਹੋ ਗਿਆ ਮਾਮਲਾ। ਪਰ ਨਹੀਂ ਜਨਾਬ, ਇਹ ਮਾਮਲਾ ਖਤਮ ਨਹੀਂ ਹੋਇਆ, ਮਾਮਲਾ ਸ਼ੁਰੂ ਹੋਇਆ। ਸੱਚ ਇਹ ਨਹੀਂ ਹੈ ਕਿ ਸੈਨੇਟ ਤੇ ਸਿੰਡੀਕੇਟ ਬਹਾਲ ਹੋ ਗਈ, ਸੱਚ ਇਹ ਹੈ ਕਿ ਸੈਨੇਟ ਤੇ ਸਿੰਡੀਕੇਟ ਨੂੰ ਹੁਣ ਬਹਾਲ ਨਹੀਂ ਕਰੇਗਾ ਕੇਂਦਰ ਤੇ ਉਹ ਹਰ ਹੀਲੇ ਇਸ ਨੂੰ ਆਉਂਦੀਆਂ ਤਰੀਕਾਂ 'ਚ ਲਾਗੂ ਕਰੇਗਾ, ਸਿਰਫ ਤਾਰੀਖ ਬਦਲੀ ਹੈ। ਜਦੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕਰਕੇ ਇਹਦਾ ਕੇਂਦਰੀਕਰਨ ਦੀ ਕਵਾਇਦ ਕੀਤੀ, 59 ਸਾਲ ਪੁਰਾਣਾ ਉਹ ਸੈਨੇਟ ਸਿੰਡੀਕੇਟ ਸਿਸਟਮ ਨੂੰ ਭੰਗ ਕੀਤਾ ਤੇ ਲਿਆ ਕੇ ਜੀ 5 ਨਵੰਬਰ ਤਰੀਕ ਤੈਅ ਕਰਤੀ ਕਿ ਇੱਦਣ ਇਹ ਲਾਗੂ ਹੋ ਜਾਊਗਾ। ਉਹ ਤੋਂ ਇੱਕ ਦਿਨ ਪਹਿਲਾਂ 4 ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿ ਲਓ ਜੀ, ਅਸੀਂ ਸਥਿਤੀ ਬਹਾਲ ਕਰ ਰਹੇ ਹਾਂ, ਇਹ ਭੁਲੇਖਾ ਪੈਦਾ ਕੀਤਾ। ਜਦੋਂ ਕਿ ਨਾਲ ਹੀ ਇੱਕ ਹੋਰ ਨੋਟੀਫਿਕੇਸ਼ਨ ਆਇਆ ਜਿਹਦੇ ਵਿੱਚ ਕਿਹਾ ਕਿ ਨਹੀਂ ਜੀ, ਸਿੰਡੀਕੇਟ ਤੇ ਸੈਨੇਟ ਫਿਲਹਾਲ ਕੰਮ ਕਰਦੀ ਰਵੇ ਉਦੋਂ ਤੱਕ ਜਿਹੜੀ ਤਰੀਕ ਤੱਕ ਅਸੀਂ ਨੋਟੀਫਿਕੇਸ਼ਨ ਨਵਾਂ ਜਾਰੀ ਨਹੀਂ ਕਰਦੇ। ਜਿੱਦਣ ਨੋਟੀਫਿਕੇਸ਼ਨ ਨਵਾਂ ਜਾਰੀ ਹੋ ਗਿਆ, ਉਦਣ ਤੋਂ ਸੈਨੇਟ ਤੇ ਸਿੰਡੀਕੇਟ ਭੰਗ, ਇਹ ਵੀਸੀ ਨੂੰ ਸਾਰੇ ਅਧਿਕਾਰ ਤੇ ਸਿੱਧਾ ਕੇਂਦਰੀਕਰਨ। ਤੇ ਇਸ ਨੂੰ ਭਾਂਪਦਿਆਂ ਹੋਇਆਂ ਜਿਹੜਾ 10 ਨਵੰਬਰ ਦੀ ਕਾਲ ਸੀ, ਮੰਨਿਆ ਜਾ ਰਿਹਾ ਸੀ ਕਿ ਉਸ ਨੂੰ ਤਾਰਪੀਡੋ ਕਰਨ ਦੇ ਲਈ ਉਹ ਖੇਡ ਰਚਾਇਆ, ਪਹਿਲਾਂ ਇੱਕ ਨੋਟੀਫਿਕੇਸ਼ਨ ਫਿਰ ਦੂਸਰਾ ਉਹਦੇ ਮਗਰੇ, ਉਹ ਇਕੱਠ ਹੋਏਗਾ, ਇਕੱਤਰਤਾ ਹੋਏਗੀ। ਜਿਹੜੀਆਂ ਪੀਯੂ ਬੰਦ ਦੀ ਕਾਲ ਹੈ, ਜਿਹੜੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਹੈ, ਉਹ ਕਹਿੰਦੇ ਕਿ 10 ਨਵੰਬਰ 2025 ਨੂੰ ਪੰਜਾਬ ਯੂਨੀਵਰਸਿਟੀ ਬੰਦ ਦੀ ਕਾਲ ਤੇ ਅਸੀਂ ਖੜ੍ਹੇ ਹਾਂ। ਵਿਦਿਆਰਥੀ ਸੰਗਠਨ, ਹੋਰ ਵਿਦਿਆਰਥੀ ਵਿੰਗ, ਸਮਾਜਿਕ ਸੰਗਠਨ, ਹੋਰ ਸਮਾਜਿਕ ਧਿਰਾਂ, ਰਾਜਨੀਤਿਕ ਜਮਾਤ ਦੇ ਲੋਕ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਕਲਾਕਾਰ ਨੁਮਾਇੰਦੇ, ਪੱਤਰਕਾਰ ਨੁਮਾਇੰਦੇ, ਸਾਰੀਆਂ ਧਿਰਾਂ ਪੰਜਾਬ ਤੇ ਹਰਿਆਣਾ, ਖਾਸ ਕਰ ਵਿਦਿਆਰਥੀ ਵਿੰਗ ਵਾਲਾ ਉਹ ਤੇ ਪੰਜਾਬ ਸਮੁੱਚਾ, ਇਸ ਆਪਣੀ ਹੋਂਦ ਨੂੰ, ਆਪਣੀ ਵਿਰਾਸਤ ਨੂੰ, ਆਪਣੀ ਜਦੋਜਹਿਦ ਦੇ ਲਈ ਤਿਆਰ ਹੈ ਕਿ ਪੰਜਾਬ ਯੂਨੀਵਰਸਿਟੀ ਬਚਾ ਕੇ ਰਹਾਂਗੇ। ਮਾੜਾ ਜਿਹਾ ਬਰੀਕੀ ਨਾਲ ਸਮਝੋ ਕੀ ਹੈ ਮਾਮਲਾ। ਪਹਿਲਾ ਨੋਟੀਫਿਕੇਸ਼ਨ 28 ਅਕਤੂਬਰ 2025 ਨੂੰ ਆਉਂਦਾ ਹੈ, ਜਿਹਦਾ ਸੀਰੀਅਲ ਨੰਬਰ ਸੀਗਾ 4933E।
ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਐਕਟ 1947 'ਚ ਵੱਡਾ ਬਦਲਾਅ ਕਰਦੇ ਹੋਏ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਸਟਰਕਚਰ ਨੂੰ ਸੋਧਣ ਦੇ ਲਈ ਨਵਾਂ ਨਿਯਮ ਲਾਗੂ ਕੀਤਾ, ਜਾਣੀ ਕਿ ਪੁਰਾਣੀ ਚੋਣ ਪ੍ਰਣਾਲੀ ਖਤਮ ਕਰ ਦਿੱਤੀ ਗਈ ਤੇ ਨਵੀਂ ਨੋਟੀਫਾਈ ਕਰਨ ਵਾਲੀ ਵਿਵਸਥਾ ਤੁਰੰਤ ਪ੍ਰਭਾਵ ਨਾਲ ਲਾਗੂ ਕਰਨ ਲਈ ਕਿਹਾ ਗਿਆ। ਇਸ ਵਿੱਚ ਸੈਨੇਟ ਸਿੰਡੀਕੇਟ ਭੰਗ ਕਰਕੇ ਨੋਟੀਫਿਕੇਸ਼ਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਇਹ 5 ਨਵੰਬਰ ਤੋਂ ਲਾਗੂ ਹੋ ਜਾਏਗਾ ਤੇ ਜੀ ਇਹਦੇ ਨਾਲ ਹੀ ਵਿਵਾਦ ਸ਼ੁਰੂ ਹੋ ਗਿਆ। ਉਹ ਇਲੈਕਟਡ ਦੀ ਥਾਂ ਤੇ ਸਿਲੈਕਟਡ, ਉਹ ਵੀ ਗਿਣਤੀ ਦੇ। ਫਿਰ ਜਦੋਂ ਰੋਸ ਸ਼ੁਰੂ ਹੋਇਆ, ਵਿਰੋਧ ਸ਼ੁਰੂ ਹੋਇਆ, ਇਕੱਤਰਤਾ ਸ਼ੁਰੂ ਹੋਈ, ਫਿਰ ਉਹ ਜਿਹੜਾ ਐਫੀਡੈਵਿਟ ਲੈਣਾ ਸੀਗਾ ਵਿਦਿਆਰਥੀਆਂ ਤੋਂ ਜੀ, ਉਹ ਵੀ ਫਾਰਮੂਲਾ ਵਾਪਸ ਲੈ ਗਏ ਤੇ ਲੜਾਈ ਸਾਰੀ ਕੇਂਦਰਿਤ ਹੋ ਕੇ ਇਹ ਸਿੰਡੀਕੇਟ ਸੈਨੇਟ ਤੇ ਆ ਗਈ। ਫਿਰ 4 ਨਵੰਬਰ ਨੂੰ, 5 ਨਵੰਬਰ ਨੂੰ ਲਾਗੂ ਹੋਣਾ ਸੀ ਇਹ ਨਿਯਮ, 4 ਨਵੰਬਰ 2025 ਨੂੰ ਸੀਰੀਅਲ ਨੰਬਰ 5022 ਇਸ ਈ 50022E, ਇਹਦੇ ਨਾਂ ਦੇ ਉੱਤੇ ਇੱਕ ਨਵਾਂ ਨੋਟੀਫਿਕੇਸ਼ਨ ਆਇਆ 4 ਨਵੰਬਰ ਨੂੰ। ਕੇਂਦਰ ਸਰਕਾਰ ਨੇ 28 ਅਕਤੂਬਰ ਨੂੰ ਨੋਟੀਫਿਕੇਸ਼ਨ ਜਿਹੜਾ ਸੀਰੀਅਲ ਨੰਬਰ 4933E ਨੂੰ ਰੱਦ ਕਰਦੇ ਹੋਏ ਆਦੇਸ਼ ਜਾਰੀ ਕੀਤਾ ਕਿ ਇਸ ਨੋਟੀਫਿਕੇਸ਼ਨ ਨੇ ਪੁਰਾਣੇ ਫੈਸਲੇ ਨੂੰ ਰੱਦ ਕਰ ਦਿੱਤਾ, ਜਿਸ ਵਿੱਚ ਇਹ ਸੁਨੇਹਾ ਗਿਆ ਕਿ ਸਰਕਾਰ ਨੇ ਪਿਛਲਾ ਜਿਹੜਾ ਫੈਸਲਾ ਸੀਗਾ ਉਹਨੂੰ ਵਾਪਸ ਲੈ ਲਿਆ ਤੇ ਹੁਣ ਸਿੰਡੀਕੇਟ ਤੇ ਸੈਨੇਟ ਬਹਾਲ ਹੋ ਗਈ ਹੈ। ਹਾਲਾਂਕਿ ਇਸ ਤੋਂ ਤੁਰੰਤ ਬਾਅਦ ਤੀਸਰਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਖੇਲ ਇੱਥੋਂ ਸ਼ੁਰੂ ਹੁੰਦਾ ਨਵਾਂ, ਜਿਸ ਦੇ ਵਿੱਚ ਪੂਰੇ ਮਾਮਲੇ 'ਚ ਭਰਮ ਭੁਲੇਖਾ ਪੈਦਾ ਹੋ ਗਿਆ। ਹੁਣ ਕੀ ਹੈ, ਜਦੋਂ ਕਿ ਭੁਲੇਖੇ 'ਚ ਰਹਿਣ ਦੀ ਲੋੜ ਨਹੀਂ, ਸਪਸ਼ਟ ਹੈ ਕਿ ਕੇਂਦਰੀਕਰਨ ਹੋ ਗਿਆ, ਅਸੀਂ ਸੈਨੇਟ ਸਿੰਡੀਕੇਟ ਭੰਗ ਕਰਤੀ। ਤੀਜਾ ਨੋਟੀਫਿਕੇਸ਼ਨ ਕੀ ਹੈ? ਉਹ ਵੀ 4 ਨਵੰਬਰ 2025 ਨੂੰ ਹੀ ਆਉਂਦਾ। ਉਹਦਾ ਸੀਰੀਅਲ ਨੰਬਰ 5022 ਤੋਂ ਅਗਲਾ 5023 ਹੈ। ਉਹ 5022 ਹੈ ਤੇ 5023 ਹੈ। ਇਹਦਾ ਮਤਲਬ ਲੜੀਵਾਰ ਹੈ, ਤੈਅ ਨੀਤੀ ਤਹਿਤ ਹੈ। ਤੀਸਰਾ ਨੋਟੀਫਿਕੇਸ਼ਨ 4 ਨਵੰਬਰ 2025, ਸੀਰੀਅਲ ਨੰਬਰ 5023E। ਇਹ ਨੋਟੀਫਿਕੇਸ਼ਨ ਪਹਿਲਾਂ ਵਰਗਾ ਹੀ ਸੀ, ਦੇਖਣ ਨੂੰ ਇਹ ਸੀ ਕਿ ਪਹਿਲਾ ਨੋਟੀਫਿਕੇਸ਼ਨ ਵਰਗਾ ਹੀ ਹੈ, ਸ਼ਾਇਦ ਉਹਦਾ ਦੁਬਾਰਾ ਕਾਪੀ ਕਰਕੇ ਭੇਜਤਾ। ਬਸ ਇਸ ਵਿੱਚ ਲਾਗੂ ਕਰਨ ਦੀ ਤਰੀਕ ਤੈਅ ਕਰਨ ਦਾ ਅਧਿਕਾਰ ਕੇਂਦਰ ਨੇ ਆਪਣੇ ਕੋਲ ਰੱਖ ਲਿਆ। ਯਾਨੀ ਕਿ ਸਰਕਾਰ ਨੇ ਸੈਨੇਟ ਸਿੰਡੀਕੇਟ ਦੇ ਨਵੇਂ ਸਟਰਕਚਰ ਨੂੰ ਬਰਕਰਾਰ ਰੱਖਦੇ ਹੋਏ, ਮਤਲਬ ਸਿਲੈਕਟਡ ਕਰਦੇ ਹੋਏ, ਇਲੈਕਟਡ ਖਤਮ ਕਰਦੇ ਹੋਏ ਤੇ ਗਿਣਤੀ ਖਤਮ ਕਰਦੇ ਹੋਏ, ਵੀਸੀ ਨੂੰ ਕੰਟਰੋਲ ਦਿੰਦਿਆਂ ਹੋਇਆਂ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਜਿਹਦੇ ਵਿੱਚ ਕਿਹਾ ਵੀ ਕਿ ਤਰੀਕ ਕੇਂਦਰ ਆਉਂਦੇ ਸਮੇਂ ਜਦੋਂ ਚਾਹੇਗਾ ਤੈਅ ਕਰ ਲੇਗਾ। ਸੋ ਇੱਥੋਂ ਖੇਲਾ ਸ਼ੁਰੂ ਹੋਇਆ ਤੇ ਇਸ ਲਈ ਫਿਰ ਹੁਣ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਕਹਿੰਦਾ ਕਿ ਅਸੀਂ ਤਿਆਰ ਹਾਂ ਜੀ, 10 ਤਰੀਕ ਨੂੰ ਵੱਡਾ ਇਕੱਠ ਹੈ, ਜਿਹਨੇ ਆਉਣਾ ਆ ਜਾਓ। 11 ਤਰੀਕ ਨੂੰ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੈ।
9 ਨਵੰਬਰ ਨੂੰ ਖਤਮ ਹੋ ਜਾਣਾ ਚੋਣ ਪ੍ਰਚਾਰ ਸ਼ਾਮ ਨੂੰ ਉੱਥੇ 5 ਵਜੇ, ਤੇ ਇਹਦਾ ਮਤਲਬ 10 ਤਰੀਕ ਨੂੰ ਸਮੁੱਚੀ ਸਿਆਸੀ ਜਮਾਤ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਧਰਨੇ 'ਚ ਹੋਏਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਕਿਹਾ ਕਿ ਜੀ ਅਸੀਂ ਲਾਗੂ ਨਹੀਂ ਹੋਣ ਦਿਆਂਗੇ, ਅਸੀਂ ਅਦਾਲਤ ਜਾਵਾਂਗੇ। ਪਰ ਸੁਹਿਰਦ ਸਵਾਲ ਇਹ ਹੈ ਕਿ ਕੀ ਇਹ ਲੜਾਈ ਅਦਾਲਤੀ ਰਾਹੀਂ ਲੜਨ ਦੀ ਲੋੜ ਹੈ ਜਾਂ ਰਾਜਨੀਤਿਕ ਲੜਾਈ ਲੜਨ ਦੀ ਲੋੜ ਹੈ? ਬਾਕੀ ਲੀਡਰ ਹੋਰ ਪਾਰਟੀਆਂ ਦੇ ਆ ਜਾ ਰਹੇ ਨੇ, ਵਿਦਿਆਰਥੀਆਂ 'ਚ ਬੈਠ ਰਹੇ ਨੇ, ਪਰ ਉਹ ਏਕਾ ਕਰਕੇ ਕੋਈ ਰਣਨੀਤੀ ਬਣਾ ਕੇ ਨਹੀਂ ਆ ਰਹੇ ਵੀ ਕਰ ਲਓ ਬੈਠਕ, 9 ਨੂੰ ਹੀ ਕਰ ਲਓ ਕਿ 10 ਨੂੰ ਸਮੁੱਚੀ ਪੰਜਾਬ ਦੀ ਸਿਆਸੀ ਜਮਾਤ ਨੇ ਕੀ ਸੁਨੇਹਾ ਦੇਣਾ। ਸਰਕਾਰੀ ਧਿਰ ਹੋਵੇ, ਵਿਰੋਧੀ ਧਿਰ ਹੋਵੇ, ਬਾਕੀ ਦਲ ਹੁਣ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਇੱਕ ਸੁਰ ਹੋ ਕੇ ਆਇਓ, ਫਿਰ ਤਾਂ ਮੰਨੀਏ ਤੁਸੀਂ ਕੋਈ ਨੀਤੀ ਨਾਲ ਆਇਓ। ਜੇ ਦਿਖਾਉਣੇ ਆ ਰਹੇ ਹੋ ਕਿ ਅਸੀਂ ਵੀ ਵਿਦਿਆਰਥੀਆਂ ਧਰਨੇ 'ਚ ਬੈਠੇ ਹਾਂ, ਫਿਰ ਕੋਈ ਗੱਲ ਨਹੀਂ, ਫਿਰ ਵਿਦਿਆਰਥੀ ਲੜ ਲੈਣਗੇ ਆਪਣੀ ਲੜਾਈ। ਸੋ ਹੁਣ ਮੰਨਿਆ ਇਹ ਜਾਵੇ ਕਿ 9 ਤਰੀਕ ਨੂੰ ਜਦੋਂ ਚੋਣ ਪ੍ਰਚਾਰ ਬੰਦ ਹੋ ਜਾਵੇ ਤਾਂ ਉਹ ਤੋਂ ਬਾਅਦ ਸਿਆਸੀ ਜਮਾਤ ਦਾ ਮੁੱਖ ਮੁੱਦਾ ਇਹੀ ਹੋਵੇ। ਵੈਸੇ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਪਰ ਨਹੀਂ, ਤੁਹਾਡੇ ਲਈ ਚੋਣ ਪਹਿਲਾਂ, ਪ੍ਰਚਾਰ ਪਹਿਲਾਂ, ਵੋਟਾਂ ਪਹਿਲਾਂ, ਕੁਰਸੀਆਂ ਪਹਿਲਾਂ। ਪੰਜਾਬ ਦੇ ਹੱਕ ਹਕੂਕ ਬਹੁਤ ਪਿੱਛੇ ਆ। ਜੇ ਤੁਸੀਂ ਹੱਕ ਹਕੂਕ ਦੀ ਲੜਾਈ ਲੜਦੇ ਹੁੰਦੇ ਤਾਂ ਨਾ ਤਾਂ ਪੰਜਾਬੀ ਬੋਲਦੇ ਖਿੱਤੇ ਸਾਡੇ ਕੋਲੋਂ ਬਾਹਰ ਹੁੰਦੇ, ਨਾ ਸਾਡੇ ਕੋਲ ਸਾਡੀ ਰਾਜਧਾਨੀ ਖੁੱਸੀ ਹੁੰਦੀ, ਨਾ ਸਾਡੇ ਕੋਲੋਂ ਮਤਲਬ ਪਾਣੀਆਂ ਦਾ ਹੱਕ ਗਿਆ ਹੁੰਦਾ, ਨਾ ਸਾਡੇ ਉਹ ਖੇਤਾਂ ਨੂੰ ਪੈਂਦੇ, ਨਾ ਸਾਡੀ GST ਵਾਲਾ ਪੈਸਾ ਰੋਕਦੇ, ਨਾ ਪੇਂਡੂ ਵਿਕਾਸ ਵਾਲਾ ਪੈਸਾ ਰੋਕਦੇ, ਨਾ ਸਾਡਾ ਅੱਧਾ ਪੰਜਾਬ BSF ਦੇ ਨਾਂ ਦੇ ਉੱਤੇ ਕੰਟਰੋਲ ਕਰਦੇ, ਨਾ ਕੇਂਦਰੀ ਏਜੰਸੀਆਂ ਰਾਹੀਂ ਇੱਥੇ ਕਬਜ਼ਾ ਹੁੰਦਾ। ਤੇ ਹੁਣ ਅਗਲੇ ਯੂਨੀਵਰਸਿਟੀ ਦੀ ਵਾਰੀ ਹੈ, ਕੱਲ੍ਹ ਨੂੰ ਪੰਜਾਬ ਦੀ ਵਾਰੀ ਆ ਜੂਗੀ, ਬਣਾ ਲੈਣਗੇ ਯੂਟੀ। ਦੇਰ ਨਾ ਕਰ ਬੈਠਿਓ। 10 ਤਰੀਕ ਪੰਜਾਬ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਲੜਾਈ ਵੱਡੀ ਹੈ।